It's your bolly holly Baba.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਕਰਨ ਸਿੰਘ ਸੰਧੂ। ਸੋ ਦੋ ਤਿੰਨ ਮਹੀਨੇ ਪਹਿਲਾਂ ਸਾਡੇ ਬਹੁਤ ਹੀ ਵਧੀਆ ਤੇ ਰੇਡਰ, kabbadi ਦੇ ਪਲੇਅਰ sukhman chohla ਜੀ ਦੀ ਡੈਥ ਹੋ ਗਈ ਸੀ ਹਾਰਟ ਅਟੈਕ ਨਾਲ। ਸੋ ਉਹਨਾਂ ਦੀ ਯਾਦ ਵਿੱਚ ਕੁਝ ਲਿਖਿਆ ਵਾ, ਜੇ ਵਧੀਆ ਲੱਗਿਆ ਤੇ ਉਹਨਾਂ ਨੂੰ ਜ਼ਰੂਰ ਯਾਦ ਕਰਿਓ। ਮੈਂ ਨਹੀਂ ਕਹਿੰਦਾ ਤੁਸੀਂ ਲਾਈਕ, ਸ਼ੇਅਰ, ਕਮੈਂਟ ਕੁਝ ਵੀ ਕਰਨਾ, ਬਸ ਉਹਨਾਂ ਨੂੰ ਯਾਦ ਜ਼ਰੂਰ ਕਰਿਓ। ਇੱਕ ਹਾਂ, ਪਿੰਡ chohla sahib ਚ ਜੰਮਿਆ ਸੀ ਇੱਕ ਸ਼ੇਰ ਕਦੇ, ਨਾ ਐਸੇ ਉਹਦੇ ਆਉਂਦੇ ਜੱਗ ਤੇ ਫੇਰ ਕਦੇ। ਉਹ ਪਿੰਡ chohla sahib ਚ ਜੰਮਿਆ ਸੀ ਇੱਕ ਸ਼ੇਰ ਕਦੇ, ਨਾ ਐਸੇ ਉਹਦੇ ਆਉਂਦੇ ਜੱਗ ਤੇ ਫੇਰ ਕਦੇ। ਉਹ ਹੁਣ ਚੇਤੇ ਕਰਦੀ ਦੁਨੀਆ ਨਾਲੇ ਕਰਦੀਆਂ ਗਲੀਆਂ ਸੁੰਨੀਆਂ, ਚੇਤੇ ਕਰਦੀ ਦੁਨੀਆ ਨਾਲੇ ਕਰਦੀਆਂ ਗਲੀਆਂ ਸੁੰਨੀਆਂ, ਛੱਡ ਗਿਆ ਪਲੇਅਰ kabbadi ਦਾ। ਹਾਂ, ਸਾਡੇ ਦਿਲਾਂ 'ਚ ਜਿਉਂਦਾ ਰਹਿਣਾ ਸਦਾ ਹੀ ਸ਼ੇਰ kabbadi ਦਾ, ਦਿਲਾਂ 'ਚ ਜਿਉਂਦਾ ਰਹਿਣਾ ਸਦਾ ਹੀ ਸ਼ੇਰ kabbadi ਦਾ। ਉਹ ਮੁੜ ਕੇ ਆ ਜਾ ਮੱਖਣਾ ਬੇਬੇ ਰੋਂਦੀ ਆ, ਜੱਗ ਦੇਖੇ ਜਦ ਕੋਈ ਮਾਂ ਆਪਣਾ ਪੁੱਤ ਖੋਂਦੀ ਆ, ਜੱਗ ਦੇਖੇ ਜਦ ਕੋਈ ਮਾਂ ਆਪਣਾ ਪੁੱਤ ਖੋਂਦੀ ਆ। ਲੱਖ ਲੋਕਾਂ ਦੇ ਲਈ ਤੁਰ ਗਿਆ ਏ, ਘਰ ਲੱਖਾਂ ਦਿਲਾਂ 'ਚ ਕਰ ਗਿਆ ਏ। ਉਹ ਲੱਖ ਲੋਕਾਂ ਦੇ ਲਈ ਤੁਰ ਗਿਆ ਏ, ਘਰ ਲੱਖਾਂ ਦਿਲਾਂ 'ਚ ਕਰ ਗਿਆ ਏ। ਦੋ ਪਲਾਂ 'ਚ ਰੱਬ ਨੇ ਕਰਤਾ ਜਾਨੀ ਢੇਰ kabbadi ਦਾ। ਹਾਂ, ਸਾਡੇ ਦਿਲਾਂ 'ਚ ਜਿਉਂਦਾ ਰਹਿਣਾ ਸਦਾ ਹੀ ਸ਼ੇਰ kabbadi ਦਾ, ਦਿਲਾਂ 'ਚ ਜਿਉਂਦਾ ਰਹਿਣਾ ਸਦਾ ਹੀ ਸ਼ੇਰ kabbadi ਦਾ। ਉਹ ਹੱਕ ਤੇਰੇ ਵਿੱਚ ਕਰਨ ਸੰਧੂ ਕੁਝ ਲਿਖਦਾ ਏ, ਕੁਝ ਦੱਸੇ ਜੱਗ ਨੂੰ ਕੁਝ ਤੇਰੇ ਤੋਂ ਸਿੱਖਦਾ ਏ, ਕੁਝ ਦੱਸੇ ਜੱਗ ਨੂੰ ਕੁਝ ਤੇਰੇ ਤੋਂ ਸਿੱਖਦਾ ਏ। ਨਾ ਭੁੱਲਦੀ ਦੁਨੀਆ ਸਾਰੀ ਤੇਰੀ ਨਾਲ kabbadi ਯਾਰੀ, ਨਾ ਭੁੱਲਦੀ ਦੁਨੀਆ ਸਾਰੀ ਤੇਰੀ ਨਾਲ kabbadi ਯਾਰੀ। ਦੁੱਖਾਂ ਨੇ ਚਾਰੇ ਪਾਸਿਓਂ ਲਿਆ ਜੱਟ ਘੇਰ kabbadi ਦਾ। ਹਾਂ, ਸਾਡੇ ਦਿਲਾਂ 'ਚ ਜਿਉਂਦਾ ਰਹਿਣਾ ਸਦਾ ਹੀ ਸ਼ੇਰ kabbadi ਦਾ, ਦਿਲਾਂ 'ਚ ਜਿਉਂਦਾ ਰਹਿਣਾ ਸਦਾ ਹੀ ਸ਼ੇਰ kabbadi ਦਾ।